ਲਿਖੋ। ਚਲੋ। ਯਈਆ, ਵਾਵਾ, ਲੱਲਾ, ਵਾਵਾ, ੜਾੜਾ। ਬਾਕੀ ਪੰਜ ਅੱਖਰ ਖਾਲੀ ਹੁੰਦੇ ਆ ਜਿਹੜੇ ਉਹ ਆਪਣਾ। ਸੋ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਖਦੇਵ ਪੇਂਟਰ ਸਮਾਣਾ। ਸੋ ਦੋਸਤੋ, ਅੱਜ ਤੁਹਾਡੇ ਨਾਲ ਗੱਲ ਕਰਨੀ ਆ ਪੰਜਾਬੀ ਵਿਸ਼ੇ ਦੇ ਉੱਪਰ। ਸੋ ਜਿਸ ਤਰ੍ਹਾਂ ਆਪਾਂ ਨੇ ਲਿਖਿਆ ਹੈ ਊੜਾ ਆੜਾ ਈੜੀ ਸੱਸਾ ਹਾਹਾ, ਤੇ ਕੋਈ ਵੀ ਗੱਲ ਆਪਾਂ ਊੜੇ ਆੜੇ ਤੋਂ ਸ਼ੁਰੂ ਕਰਦੇ ਹਾਂ। ਸੋ ਇਹ ਇਸ ਕਰਕੇ ਹੈ ਕਿ ਵੈਸੇ ਤਾਂ ਸਿੱਖਿਆ ਦੀ ਹਰ ਇਨਸਾਨ ਨੂੰ ਜ਼ਰੂਰਤ ਹੈ, ਚਾਹੇ ਉਹ ਕੋਈ ਆਮ ਇਨਸਾਨ ਹੈ ਜਾਂ ਚਾਹੇ ਕੋਈ ਉਹ ਸਕੂਲ ਦੇ ਵਿੱਚ ਛੋਟੇ ਬੱਚੇ ਆ ਜਾਂ ਕਾਲਜ ਦੇ ਵਿੱਚ ਜਾ ਰਹੇ ਆ। ਸੋ ਇਸ ਦਾ ਮਤਲਬ ਇਹ ਹੈ ਕਿ ਦੋਸਤੋ, ਬਹੁਤ ਸਾਰੀਆਂ ਆਪਾਂ ਲਿਖਦੇ ਹਾਂ ਆਮ ਮੋਬਾਈਲ ਦੇ ਉੱਪਰ ਜਾਂ ਕੁਛ ਟਾਈਪ ਕਰਦੇ ਹਾਂ, ਉਹਦੇ ਵਿੱਚ ਸਾਡੀਆਂ ਛੋਟੀਆਂ ਛੋਟੀਆਂ ਮਿਸਟੇਕਾਂ ਰਹਿ ਜਾਂਦੀਆਂ ਨੇ, ਜਿਸ ਤਰ੍ਹਾਂ ਲਾਵਾਂ, ਦਲਾਵਾਂ, ਔਂਕੜ, ਬਿੰਦੀ। ਸੋ ਉਹ ਅਗਰ ਆਪਾਂ ਸਹੀ ਤਰੀਕੇ ਨਾਲ ਨਹੀਂ ਲਿਖਦੇ ਤਾਂ ਉਹ ਸ਼ਬਦ ਦੀ ਜੋ ਪਰਿਭਾਸ਼ਾ ਉਹ ਵਿਗੜ ਜਾਂਦੀ ਹੈ, ਸ਼ਬਦ ਦਾ ਕੁਛ ਹੋਰ ਹੀ ਅਰਥ ਬਣ ਜਾਂਦਾ ਹੈ। ਸੋ ਇਸ ਚੀਜ਼ ਨੂੰ ਮਹਿਸੂਸ ਕਰਕੇ ਕਿ ਜਿੰਨਾ ਕੁ ਮੈਨੂੰ ਹੈ ਪਤਾ ਇਸ ਦੇ ਬਾਰੇ, ਸੋ ਉਹ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਸੋਸ਼ਲ ਮੀਡੀਆ ਦੇ ਜ਼ਰੀਏ ਲੈ ਕੇ ਆ ਰਿਹਾ। ਸੋ ਆਪ ਜੀ ਨੂੰ ਬੇਨਤੀ ਹੈ ਕਿ ਇਸ ਦੇ ਨਾਲ ਜੁੜੋ ਤੇ ਆਪਾਂ ਸ਼ੁੱਧ ਤਰੀਕੇ ਦੇ ਨਾਲ, ਵਧੀਆ ਤਰੀਕੇ ਨਾਲ ਪੰਜਾਬੀ ਨੂੰ ਜਿਹੜਾ ਲਿਖਣਾ ਤੇ ਬੋਲਣਾ ਜਿਹੜਾ ਉਹ ਆਪਾਂ ਸਿੱਖ ਸਕੀਏ। ਸੋ ਇਸ ਦੀ ਸਾਡੇ ਬੱਚਿਆਂ ਨੂੰ ਬਹੁਤ ਜ਼ਰੂਰਤ ਹੈ। ਸੋ ਦੋਸਤੋ, ਬੇਨਤੀ ਹੈ ਕਿ ਅਸੀਂ ਆਪਾਂ ਆਪਣੇ ਬੱਚਿਆਂ ਨੂੰ ਇਸ ਸਿੱਖਿਆ ਦੇ ਨਾਲ ਜੋੜੀਏ ਤੇ ਹੋਰ ਤਾਂ ਬੜਾ ਕੁਝ ਬੱਚੇ ਦੇਖਦੇ ਆ ਮੋਬਾਈਲਾਂ ਦੇ ਉੱਤੇ, ਆਪਾਂ ਇਹ ਜਿਹੜੀ ਸਿੱਖਿਆ ਉਹਨਾਂ ਨੂੰ ਜ਼ਰੂਰਤ ਹੈ ਉਸ ਦੇ ਨਾਲ ਜੋੜੀਏ, ਕਿਉਂਕਿ ਅੱਗੇ ਜਿਹੜੇ ਟੈਸਟ ਹੈ ਉਹਨਾਂ ਦੇ ਵਿੱਚ ਵੀ ਪੰਜਾਬੀ ਦਾ ਟੈਸਟ ਜ਼ਰੂਰੀ ਕੀਤਾ ਪਿਆ ਹੈ ਤੇ ਉਸ ਤੋਂ ਬਗੈਰ ਜੇ ਅਗਰ ਟੈਸਟ ਪੰਜਾਬੀ ਨਹੀਂ ਆਪਾਂ ਪਾਸ ਕਰਦੇ ਤਾਂ ਬੱਚਿਆਂ ਨੂੰ ਨੌਕਰੀ ਜਿਹੜੀ ਆ ਉਹ ਨਹੀਂ ਮਿਲਦੀ। ਇਸ ਕਰਕੇ ਉਹਨਾਂ ਬੱਚਿਆਂ ਨੂੰ ਇਸ ਦੇ ਨਾਲ ਜੋੜੋ ਤਾਂ ਜੋ ਪੰਜਾਬੀ ਨੂੰ ਜਿਹੜਾ ਵਧੀਆ ਤਰੀਕੇ ਦੇ ਨਾਲ ਲਿਖ ਸਕਣ ਤੇ ਅੱਗੇ ਵੀ ਉਹਨਾਂ ਨੂੰ ਇਸ ਚੀਜ਼ ਦਾ ਫਾਇਦਾ ਮਿਲੂਗਾ। ਤੇ ਕਈ ਵਾਰੀ ਕੀ ਹੁੰਦਾ ਹੈ ਕਿ ਆਪਾਂ ਛੋਟੀ ਛੋਟੀ ਮਿਸਟੇਕ ਲਿਖਣ ਦੇ ਵਿੱਚ ਕਰ ਦਿੰਦੇ ਹਾਂ ਤੇ ਕਈ ਵਾਰੀ ਉਸ ਤੋਂ ਅੱਧਾ ਅੱਧਾ ਜੇ ਨੰਬਰ ਵੀ ਕੱਟਦਾ ਹੈ ਜਾਂ ਇੱਕ ਦੋ ਨੰਬਰ ਵੀ ਕੱਟ ਜਾਂਦੇ ਆ ਤੇ ਕਈ ਵਾਰ ਬੱਚਾ ਇੱਕ ਨੰਬਰ ਤੋਂ ਵੀ ਪੇਪਰਾਂ ਦੇ ਵਿੱਚ ਰਹਿ ਜਾਂਦਾ ਹੈ। ਸੋ ਇਸ ਲਈ ਨਾ ਬੱਚਿਆਂ ਦੇ ਲਈ ਬਹੁਤ ਜ਼ਰੂਰੀ ਹੈ। ਸੋ ਆਪ ਜੀ ਨੂੰ ਬੇਨਤੀ ਹੈ ਕਿ ਆਪਾਂ ਬੱਚਿਆਂ ਨੂੰ ਇਸ ਸਿੱਖਿਆ ਦੇ ਨਾਲ ਜੋੜੀਏ ਤੇ ਉਹਨਾਂ ਨੂੰ ਹੋਰ ਚੀਜ਼ਾਂ ਜੋ ਸੋਸ਼ਲ ਮੀਡੀਆ ਤੇ ਆਉਂਦੀਆਂ ਨੇ ਉਹਨਾਂ ਨਾਲੋਂ ਆਪਾਂ ਇਹਨਾਂ ਦੇ ਨਾਲ ਜੋੜੀਏ ਤਾਂ ਕਿ ਬੱਚਿਆਂ ਦੇ ਭਵਿੱਖ ਵਿੱਚ ਫਾਇਦੇਮੰਦ ਸਾਬਤ ਹੁੰਦੀ ਹੈ। ਸੋ ਕੋਈ ਵੀ ਚੀਜ਼ ਸ਼ੁਰੂ ਕਰਨ ਤੋਂ ਪਹਿਲਾਂ ਜਿਸ ਤਰ੍ਹਾਂ ਆਪਾਂ ਊੜੇ ਆੜੇ ਤੋਂ ਸ਼ੁਰੂ ਕਰਦੇ ਹਾਂ, ਸੋ ਅੱਜ ਅਸੀਂ ਵੀ ਇਸ ਨੂੰ ਊੜੇ ਆੜੇ ਤੋਂ ਸ਼ੁਰੂ ਕੀਤਾ ਹੈ।
ਤੇ ਦੇਖੋ, ਜਿਸ ਤਰ੍ਹਾਂ ਊੜਾ, ਆੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਔਆ, ਚੱਚਾ, ਛੱਛਾ, ਜੱਜਾ, ਝੱਜਾ, ਅਈਆਂ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ਡਾੜਾ। ਸੋ ਦੋਸਤੋ, ਇਸ ਤੋਂ ਅੱਗੇ ਜਿਸ ਤਰ੍ਹਾਂ ਆਪਣੇ ਅੱਖਰ ਹੁੰਦੇ ਆ ਪੰਜ ਕਿ ਸੱਸੇ ਪੈਰ ਬਿੰਦੀ ਹੈ, ਖੱਖੇ ਪੈਰ ਬਿੰਦੀ ਹੈ, ਜੱਜੇ ਪੈਰ ਬਿੰਦੀ ਹੈ, ਲੱਲੇ ਪੈਰ ਬਿੰਦੀ ਹੈ। ਤੇ ਉਹ ਬਿੰਦੀਆਂ ਦਾ ਵੀ ਦੋਸਤੋ ਆਪਣਾ ਇੱਕ ਮਤਲਬ ਹੁੰਦਾ ਹੈ। ਜਿਸ ਤਰ੍ਹਾਂ ਖੱਖਾ ਇੱਕ ਆਮ ਵੀ ਲਿਖਣ ਦੇ ਵਿੱਚ ਆਉਂਦਾ ਹੈ ਤੇ ਖੱਖੇ ਨੂੰ ਬਿੰਦੀ ਵੀ ਹੁੰਦੀ ਹੈ। ਸੋ ਉਹਨਾਂ ਦੇ ਵਿੱਚ ਵੀ ਕੀ ਅੰਤਰ ਹੈ, ਉਹ ਵੀ ਅੱਗੇ ਜਾ ਕੇ ਦੱਸਾਂਗੇ, ਕਿਉਂਕਿ ਪੰਜਾਬੀ ਦੇ ਵਿੱਚ ਚਾਹੇ ਛੋਟੀ ਜਿਹੀ ਬਿੰਦੀ ਹੈ, ਉਸ ਦਾ ਵੀ ਆਪਣਾ ਮਤਲਬ ਹੈ, ਆਪਣੀ ਇੱਕ ਆਵਾਜ਼ ਹੈ। ਤੇ ਉਸ ਦੇ ਲਈ ਅੱਗੇ ਜਿਸ ਤਰ੍ਹਾਂ ਵੀਡੀਓ ਚੱਲੂ ਚੱਲਣਗੀਆਂ ਵੀਡੀਓਜ਼ ਦੇ ਵਿੱਚ ਆਪਾਂ ਜ਼ਰੂਰ ਦਿਖਾਵਾਂਗੇ। ਸੋ ਇਹ ਸਭ ਕੁਝ ਜਾਣਨ ਦੇ ਲਈ ਦੋਸਤੋ ਸਾਡੇ ਚੈਨਲ ਦੇ ਨਾਲ ਜੁੜਦੇ ਜੁੜੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਤਾਂ ਜੋ ਆਪਾਂ ਇੱਕ ਦੂਸਰੇ ਨਾਲ ਜੁੜਦੇ ਰਹੀਏ। ਤੇ ਅਗਰ ਦੋਸਤੋ ਤੁਸੀਂ ਸਾਡੇ ਨਾਲ ਜੁੜ ਕੇ ਇਸ ਚੀਜ਼ ਦੀ ਸਾਨੂੰ ਹੱਲਾਸ਼ੇਰੀ ਦਓਗੇ, ਤਾਂ ਉਹਦੇ ਨਾਲ ਐਨਰਜੀ ਸਾਡੀ ਹੋਰ ਵਧੂਗੀ, ਤਾਂ ਅਸੀਂ ਹੋਰ ਵੀ ਇਸ ਨੂੰ ਵਧੀਆ ਤਰੀਕੇ ਦੇ ਨਾਲ ਸਕਸੈਸ ਕਰ ਸਕਾਂਗੇ। ਸੋ ਦੋਸਤੋ, ਬੇਨਤੀ ਹੈ ਤੁਹਾਨੂੰ ਕਿ ਆਪਣੇ ਬੱਚਿਆਂ ਨੂੰ ਇਹਨਾਂ ਦੇ ਨਾਲ ਜੋੜੋ ਤੇ ਸਾਡੀ ਵੀ ਹੌਸਲਾ ਅਫਜ਼ਾਈ ਜਿਹੜੀ ਕਰੋ, ਤਾਂ ਕਿ ਅਸੀਂ ਇਸ ਨੂੰ ਹੋਰ ਵੀ ਵਧੀਆ ਤਰੀਕੇ ਦੇ ਨਾਲ ਤੇ ਵੱਧ ਤੋਂ ਵੱਧ ਐਨਰਜੀ ਦੇ ਨਾਲ ਪੰਜਾਬੀ ਭਾਸ਼ਾ ਨੂੰ ਜਿਹੜਾ ਤੁਹਾਡੇ ਤੱਕ ਪਹੁੰਚਾ ਸਕੀਏ। ਸੋ ਅੱਜ ਦੇ ਲਈ ਦੋਸਤੋ ਇੰਨਾ ਹੀ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ, ਜੈ ਹਿੰਦ।